ਪੰਜਾਬ ਹੈਡਲਾਈਨ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਸੋ ਅਸੀਂ ਇਸ ਟਾਈਮ ਖੜੇ ਹਾਂ ਥਾਣਾ ਆਦਮਪੁਰ ਦੇ ਬਾਹਰ, ਜਿੱਥੇ ਕਿ ਇੱਕ ਲੇਡੀਜ਼ ਖੜੇ ਨੇ। ਇੱਕ ਅ, ਜਿਹੜਾ ਕਿ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲੇਡੀਜ਼ ਜਿਹੜੇ ਕਿ ਸੋਨੀਆ ਨਾਮ ਦੇ ਲੇਡੀਜ਼ ਹੈਗੇ ਨੇ, ਅ, ਜਿਨ੍ਹਾਂ ਵੱਲੋਂ ਇੱਕ ਉਹਨਾਂ ਵੱਲੋਂ ਜਾਣਾਂਗੇ ਕਿ ਕੀ ਮਸਲਾ ਹੈਗਾ। ਹਾਂਜੀ ਮੈਮ, ਕੀ ਅ, ਕੀ ਮਾਮਲਾ ਹੈਗਾ ਮੈਮ?
ਭਾਜੀ, ਮੇਰਾ ਨਾਮ ਸੋਨੀਆ ਆ, ਮੈਂ ਚੂੜੋ ਵਾਲੀ ਪਿੰਡ ਦੀ ਰਹਿਣ ਵਾਲੀ ਆ।
ਹੂੰ
ਮੇਰਾ ਇੱਕ ਸਾਡਾ ਇੱਕ ਗਵਾਂਢੀ ਆ, ਤਕਰੀਬਨ ਸੱਠ ਕੁ ਸਾਲ ਦਾ ਆ।
ਅੱਛਾ ਜੀ।
ਉਹ ਮੈਨੂੰ ਕਾਫੀ ਦੇਰ ਤੋਂ ਤੰਗ ਪਰੇਸ਼ਾਨ ਕਰਦਾ, ਅਸ਼ਲੀਲ ਗੱਲਾਂ ਕਰਦਾ।
ਅੱਛਾ ਜੀ।
ਤਾਂ ਮੈਨੂੰ ਬਹੁਤ ਲੋਕਾਂ ਨੇ ਦੱਸਿਆ, ਫਿਰ ਮੈਂ ਪਰ ਮੈਂ ਕਿਹਾ ਚਲੋ ਕੋਈ ਨਹੀਂ, ਅੱਜ ਸੁਧਰ ਜਾਊਂਗਾ, ਅੱਜ ਸੁਧਰ ਜਾਊਂਗਾ। ਮੈਂ ਉਹਦੇ ਘਰ ਵੀ ਗਈ ਕਿ ਇਹ ਹਟ ਜਾਊਗਾ, ਹਟ ਜਾਊਗਾ, ਪਰ ਉਹ ਹਟਿਆ ਨਹੀਂ, ਨਾ ਉਹਦੇ ਘਰ ਦੇ ਉਹਨੂੰ ਸਮਝਾਉਂਦੇ।
ਅੱਛਾ ਜੀ।
ਫਿਰ ਮੈਂ ਮੈਂ ਸਬੂਤ ਵੀ ਮੋਹਰੇ ਰੱਖਤਾ, ਬੰਦਾ ਵੀ ਮੋਹਰੇ ਰੱਖਤਾ ਲਿਆ ਕੇ, ਹਨਾ। ਕਈ ਬੱਚੇ, ਬੱਚਿਆਂ ਨੂੰ ਮੈਂ ਮੋਹਰੇ ਨਹੀਂ ਲਿਆਉਂਦੀ, ਬੱਚਿਆਂ ਨੂੰ ਵੀ ਕਿਹਾ ਮੈਂ।
ਤੁਸੀਂ ਉਹਦੇ ਖਿਲਾਫ ਕੋਈ ਕੰਪਲੇਂਟ ਦਿੱਤੀ ਹੈ ਮੈਡਮ?
ਮੈਂ ਹਾਂ, ਮੈਂ ਉਹਦੇ ਖਿਲਾਫ ਤੇਈ ਤਰੀਕ ਦੀ ਕੰਪਲੇਂਟ ਦਿੱਤੀ ਆ ਜੰਡੂ ਸਿੰਘਾ ਚੌਂਕੀ।
ਤੇਈ ਤਰੀਕ ਨੂੰ?
ਹਾਂਜੀ,
ਤੇਈ ਤਰੀਕ ਨੂੰ ਤੁਸੀਂ ਜਿਹੜੀ ਕੰਪਲੇਂਟ ਕੀਤੀ, ਕਿਸ ਥਾਣੇ ਵਿੱਚ ਕੀਤੀ, ਕਿਸ ਚੌਂਕੀ ਵਿੱਚ ਕੀਤੀ ਮੈਡਮ?
ਮੈਂ ਜੰਡੂ ਸਿੰਘਾ ਚੌਂਕੀ ਵਿੱਚ ਕੀਤੀ ਆ।
ਅੱਛਾ, ਤੇਈ ਤਰੀਕ ਨੂੰ ਤੁਸੀਂ ਜਿਹੜੀ ਕਿ ਜੰਡੂ ਸਿੰਘਾ ਚੌਂਕੀ ਦੇ ਵਿੱਚ ਕੰਪਲੇਂਟ ਕੀਤੀ, ਉਸ ਤੋਂ ਬਾਅਦ ਮੈਡਮ ਜੰਡੂ ਸਿੰਘੇ ਚੌਂਕੀ ਵਾਲੇ ਦੇ ਜਿਹੜੇ ਅ, ਜਿਹੜੇ ਵੀ ਮੁਲਾਜ਼ਮ ਹੈਗੇ, ਉਹਨਾਂ ਵੱਲੋਂ ਕੋਈ ਅ, ਤੁਹਾਨੂੰ ਬੁਲਾਇਆ ਗਿਆ ਜਾਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਮੈਡਮ?
ਹਾਂਜੀ ਹਾਂਜੀ, ਮੈਨੂੰ ਚੌਵੀ ਤਰੀਕ ਨੂੰ ਬੁਲਾਇਆ ਗਿਆ, ਉਹਨਾਂ ਨੂੰ ਵੀ ਬੁਲਾਇਆ ਗਿਆ, ਪਰ ਉਹ ਮੈਂ ਕੋਈ ਸੈਟੀਸਫਾਈ ਨਹੀਂ ਹੋਈ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦੇ ਸੀ ਦੁਬਾਰਾ ਬੁਲਾਵਾਂਗੇ।
ਅੱਛਾ ਜੀ। ਅੱਛਾ ਜੀ।
ਉਹ ਵੀ ਬਹੁਤ ਬੋਲਦੇ ਸੀਗੇ। ਉਹਨਾਂ ਨੇ ਥਾਣੇ ਵਿੱਚ ਵੀਡੀਓ ਵੀ ਬਣਾ ਲਈ ਚੌਂਕੀ ਵਿੱਚ, ਪੰਚਾਇਤ ਨੇ, ਪਿੰਡ ਦੀ ਪੰਚਾਇਤ ਨੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵਿੱਚ ਹੀ ਮੇਰੀ ਵੀਡੀਓ ਬਣਾ ਲਈ।
ਠੀਕ ਹੈ ਮੈਡਮ। ਤੇ ਮੈਡਮ ਹੁਣ ਤੁਸੀਂ ਆਦਮਪੁਰ ਥਾਣੇ ਆਏ ਸੀ, ਆਦਮਪੁਰ ਥਾਣੇ ਦਾ ਵਿੱਚ ਮਤਲਬ
ਇਹ ਕੁਛ ਨਹੀਂ ਕਰਦੇ, ਉਹ ਡਰੇ ਆ, ਉਹ ਕਹਿੰਦੇ ਸਾਡੇ ਤੇ ਪ੍ਰੈਸ਼ਰ ਆ, ਸਾਡੇ ਤੇ ਪ੍ਰੈਸ਼ਰ ਆ, ਸਾਡੇ ਤੇ।
ਕੌਣ ਕਹਿੰਦਾ ਸਾਡੇ ਤੇ ਪ੍ਰੈਸ਼ਰ ਹੈ?
ਐਸਐਚਓ ਵੀ ਕਹਿੰਦਾ ਵਾ, ਸਾਰੇ ਹੀ ਕਹਿੰਦੇ ਸਾਡੇ ਤੇ ਪ੍ਰੈਸ਼ਰ ਆ, ਸਾਡੇ ਤੇ ਪ੍ਰੈਸ਼ਰ ਆ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਕੋਈ ਸਿਫਾਰਿਸ਼ ਵਾ ਜਿਹੜਾ ਉਹ ਦ- ਕੋਈ ਦਬਾਅ ਵਾ?
ਮੈਨੂੰ ਨਹੀਂ ਪਤਾ, ਸਿਫਾਰਸ਼ ਆ, ਸਿਫਾਰਸ਼ ਆ।
ਅੱਛਾ, ਤੁਹਾਨੂੰ ਲੱਗਦਾ ਕਿ ਦਬਾਅ ਵਾ ਜਿਹੜਾ ਉਸ ਬੰਦੇ ਦੇ ਉੱਤੇ ਕਾਰਵਾਈ ਨਹੀਂ ਕੀਤੀ ਕੀਤੀ ਗਈ ਹੁਣ ਤੱਕ, ਤੁਹਾਡੇ ਕਹਿਣ ਦਾ ਮਤਲਬ ਇਹੀ ਹੈ।
ਹਾਂ ਹਾਂ ਹਾਂ, ਦਬਾਅ ਆ, ਹੰਡਰਡ ਪਰਸੈਂਟ ਸਿਫਾਰਸ਼ ਆ।
ਸੋ ਦੱਸ ਦਈਏ ਕਿ ਜਿਹੜੇ ਸੋ ਦੱਸ ਦਈਏ ਕਿ ਜਿਹੜੇ ਇੱਕ ਲੇਡੀਜ਼ ਇੱਥੇ ਮੌਜੂਦ ਨੇ, ਚੂੜਵਾਲੀ ਪੇ- ਅ, ਚੂੜਵਾਲੀ ਪਿੰਡ ਜਿਹੜਾ ਕਿ ਆਦਮਪੁਰ ਦੇ ਲਾਗੇ ਪੈਂਦਾ ਹੈ, ਜਿਹੜੇ ਕਿ ਥਾਣੇ ਆ ਚੌਂਕੀ ਜਿਹੜੀ ਕਿ ਜੰਡੂ ਸਿੰਘਾ ਪੈਂਦੀ ਹੈ। ਸੋ ਦੱਸ ਦਈਏ ਕਿ ਜੰਡੂ ਸਿੰਘੇ ਚੌਂਕੀ ਦੇ ਵਿੱਚ ਇਹਨਾਂ ਨੇ ਤੇਈ ਤਰੀਕ ਨੂੰ, ਇਸੇ ਤੇਈ ਜਨਵਰੀ ਨੂੰ ਆਪਣੀ ਕੰਪਲੇਂਟ ਜਿਹੜੀ ਕਿ ਦਰਜ ਕਰਵਾਈ ਸੀ, ਜਦ ਕਿ ਉੱਥੇ, ਔਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਥਾਣਾ ਜਿਹੜੀ ਜੰਡੂ ਸਿੰਘਾ ਚੌਂਕੀ ਹੈਗੀ, ਉੱਥੇ ਇਹਨਾਂ ਦੀ ਕੰਪਲੇਂਟ ਦੇ ਉੱਤੇ ਨਾ ਤੇ ਨੰਬਰ ਲਾਇਆ ਗਿਆ ਔਰ ਨਾ ਹੀ ਇਹਨਾਂ ਦੀ ਕੋਈ ਔਨ ਰਿਕਾਰਡ ਕੋਈ ਰਿਸੀਵਿੰਗ ਦਿੱਤੀ ਗਈ ਕਿ ਤੁਹਾਡੀ ਕੰਪਲੇਂਟ ਜਿਹੜੀ ਸਾਡੇ ਕੋਲ ਦਰਜ ਹੈ, ਔਰ ਈਵਨ ਕਿ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ, ਬੰਦੇ ਨੂੰ ਬੁਲਾਇਆ ਤੱਕ ਨਹੀਂ ਗਿਆ।
ਸ਼ਰੇਆਮ ਹੀ ਕਹਿ ਰਹੇ ਆ ਰਵਿੰਦਰਪਾਲ ਐਸਐਚਓ, ਸ਼ਰੇਆਮ ਹੀ ਕਹਿ ਰਿਹਾ ਮੇਰੇ ਤੇ ਮੇਰੇ ਤੇ ਪ੍ਰੈਸ਼ਰ ਆ, ਮੇਰੇ ਤੇ ਪ੍ਰੈਸ਼ਰ ਆ। ਫੇਰ ਕਹਿੰਦੇ ਸਬੂਤ ਕੀ ਆ, ਸਬੂਤ ਦੋ, ਸਬੂਤ ਦੋ। ਸਾਰੇ ਕਹਿੰਦਾ ਸਬੂਤ ਦੋ।
ਹੈਰਾਨੀ ਵਾਲੀ ਗ- ਹੈਰਾਨੀ ਵਾਲੀ ਗੱਲ ਇੱਕ ਹੋਰ ਹੈ ਕਿ ਅੱਜ ਕ- ਅ, ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜਿਹੜੀ ਕਿ ਅ, ਆਪਣੀ ਜਿਹੜੀ ਲੇਡੀਜ਼ ਜਿਹੜੇ ਲੋਕ ਹੈਗੇ ਨੇ, ਲੇਡੀਜ਼ ਹੈਗੀਆਂ ਨੇ, ਉਹ ਬਿਲਕੁਲ ਵੀ ਜਿਹੜੀਆਂ ਕਿ ਸੁਰੱਖਿਆ ਅ, ਦੇ ਸੰਬੰਧ ਵਿੱਚ ਨਹੀਂ ਹੈਗੀਆਂ ਤੇ ਬਿਲਕੁਲ ਜਿਹੜੇ ਕਿ ਸੇਫਟੀ ਨਹੀਂ ਹੈਗੀ।
ਅਸੀਂ ਆਪਣੇ ਘਰ ਵਿੱਚ ਸੇਫ ਨਹੀਂ ਹੈਗੇ।
ਸੋ ਦੱਸ ਦਈਏ ਕਿ ਪੁਲਿਸ ਅਗਰ ਕੋਈ ਬੰਦਾ ਅਗਰ ਕਿਸੇ ਜਨਾਨੀ ਨੂੰ ਛੇੜਦਾ ਹੈ, ਤੰਗ ਪਰੇਸ਼ਾਨ ਕਰਦਾ ਹੈ, ਤਾਂ ਪੁਲਿਸ ਦੇ ਜਿਹੜਾ ਇਹ ਕਹਿਣਾ ਹੈ, ਜਿਹੜੇ ਇੱਥੇ ਆਦਮਪੁਰ ਥਾਣੇ ਦੇ ਐਸਐਚਓ ਸਾਹਿਬ ਰਵਿੰਦਰਪਾਲ ਸਿੰਘ ਜਿਨ੍ਹਾਂ ਦਾ ਹੈ, ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਸਬੂਤ ਲੈ ਕੇ ਆਓ, ਅਗਰ ਕੋਈ ਤੁਹਾਨੂੰ ਬੰਦਾ ਅਗਰ ਛੇੜਦਾ ਹੈ ਤਾਂ ਉਹਦਾ ਸਬੂਤ ਲੈ ਕੇ, ਉਹਦਾ ਵੀਡੀਓ ਲੈ ਕੇ ਗਏ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਪੁਲਿਸ ਦੇ ਉੱਤੇ ਕਿਸ ਚੀਜ਼ ਦਾ ਪ੍ਰੈਸ਼ਰ ਹੋ ਸਕਦਾ? ਅਗਰ ਪ੍ਰੈਸ਼ਰ, ਇਹ ਪ੍ਰੈਸ਼ਰ ਹੀ ਹੈ, ਅਗਰ ਇਕੱਲੇ ਜਿਹੜੇ ਇੱਕ ਲੇਡੀਜ਼ ਨੇ ਜਿਨ੍ਹਾਂ ਨੂੰ ਇੱਕ ਮੁੰਡਾ, ਜਿਹੜਾ ਪਿੰਡ ਦਾ ਲੜਕਾ ਇੱਕ ਪਰੇਸ਼ਾਨ ਕਰਦਾ ਹੈ, ਅਸ਼ਲੀਲ ਹਰਕਤਾਂ ਜਿਹੜੀਆਂ ਕਿ ਉਹ- ਉਹਨਾਂ ਨਾਲ ਕੀਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜੀ ਕਿ ਲੇਡੀਜ਼ ਹੈ ਉਹ ਪੁਲਿਸ ਨੂੰ ਆਪਣੀ ਹੱਡਬੀਤੀ ਦੱਸਦੀ ਹੈ ਤੇ ਆਪਣੀ ਜਿਹੜੀ ਕਿ ਇਨਸਾਫ ਦੀ ਗੁਹਾਰ ਲਾਉਂਦੀ ਹੈ। ਤੋਂ ਦੱਸਦੀ ਹੈ ਕਿ ਜਿਹੜੇ ਇੱਥੇ ਦੇ ਐਸਐਚਓ ਸਾਹਿਬ ਨੇ ਥਾਣਾ ਆਦਮਪੁਰ ਦੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਨਾਨੀ ਨੂੰ ਅਗਰ ਕੋਈ ਛੇੜਦਾ ਹੈ ਤੇ ਸਾਨੂੰ ਇਹਦਾ ਸਬੂਤ ਦਿੱਤਾ ਜਾਵੇ ਜਾਂ ਕੋਈ ਵੀਡੀਓ ਜਾਂ ਕੋਈ ਆਡੀਓ ਦਿੱਤੀ ਜਾਵੇ। ਹੁਣ ਜਦ ਕਿ ਜੇਕਰ ਉਹ ਸੜਕ ਤੇ ਵੀ ਚੱਲਦੇ ਆ ਪੈਦਲ, ਤਾਂ ਉਹਨੂੰ ਉਸ ਟਾਈਮ ਜਿਹੜੀ ਜਨਾਨੀ ਅ, ਪੈਦਲ ਚੱਲਦੀ ਹੈ ਜਾਂ ਉਹਨੂੰ ਕੋਈ ਤੰਗ ਪਰੇਸ਼ਾਨ ਬੰਦਾ ਉਹਨੂੰ ਕਰਦਾ ਹੈ, ਉਹਨਾਂ ਅਸ਼ਲੀਲ ਹਰਕਤਾਂ ਕਰਦਾ ਹੈ, ਜਿਸ ਤਰ੍ਹਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਅਸ਼ਲੀਲ ਹਰਕਤਾਂ ਕਰਦਾ, ਉਹਨਾਂ ਨੂੰ ਛੂਹਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਟਾਈਮ ਜਨਾਨੀ ਆਪਣੀ ਜਾਨ ਬਚਾਵੇਗੀ ਜਾਂ ਉਹਦੀ ਵੀਡੀਓ ਬਣਾਵੇਗੀ? ਇਹ ਗੱਲਾਂ ਜਿਹੜੀਆਂ ਕਿ ਕਿਤੇ ਨਾ ਕਿਤੇ ਜਿਹੜੀਆਂ ਪੁਲਿਸ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇਹ ਦਰਅਸਲ ਜਿਹੜੀਆਂ ਕਿ ਮਾਮਲੇ ਨੂੰ ਦਬਾਉਣ ਦੀ ਜਿਹੜੀ ਕਿ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਇਹ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜਿਹੜਾ ਅ, ਪੁਲਿਸ, ਜਿਹੜੀ ਆਦਮਪੁਰ ਥਾਣੇ ਦੀ ਪੁਲਿਸ ਹੈਗੀ ਆ, ਉਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਜਾਂ ਕੋਈ ਵੱਡੇ ਲੀਡਰਾਂ ਦਾ ਜਾਂ ਕਿਸੇ ਵੱਡੀਆਂ ਸਿਫਾਰਸ਼ਾਂ ਦਾ ਜਿਹੜਾ ਕਿ ਅਸਰ ਹੈ, ਜੇ ਜਿਸ ਕਰਕੇ ਜਿਹੜੀ ਕਿ ਪੁਲਿਸ ਹੈ ਗੱਲ ਨੂੰ ਹਵਾ 'ਚ ਲੈ ਕੇ ਜਾ ਰਹੀ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਦੀ।
ਸਾਫ ਹੀ ਕਹੀ ਜਾਂਦੇ ਅਸੀਂ ਡਰਦੇ ਆ, ਅਸੀਂ ਡਰਦੇ ਆ ਸਾਡੇ।
ਤੇ ਤੁਸੀਂ ਹੁਣ ਮੈਡਮ ਕੀ ਕਰਨਾ ਚਾਹੁੰਦੇ ਹੋ? ਹੁਣ ਤੁਸੀਂ ਤੁਹਾਡਾ ਕੀ ਚਾਹੁੰਦੇ ਹੋ ਤੁਸੀਂ ਹੁਣ?
ਮੈਂ ਕਹਿੰਦੀ ਮੈਨੂੰ ਇਨਸਾਫ ਮਿਲੇ, ਮੈਂ ਕੰਪਲੇਂਟ ਦੇ ਕੇ ਆਈ ਹਾਂ ਐਸਐਸਪੀ ਆਫਿਸ।
ਹੁਣ ਤੁਸੀਂ ਕਿੱਥੇ ਕੰਪਲੇਂਟ ਦਿੱਤੀ ਹੈ?
ਮੈਂ ਐਸਐਸਪੀ ਆਫਿਸ ਕੰਪਲੇਂਟ ਦੇ ਕੇ ਆਈ।
ਤੁਸੀਂ ਦਿਖਾ ਸਕਦੇ ਕੰਪਲੇਂਟ ਮੈਮ?
ਹਾਂਜੀ।
ਸੋ ਦੱਸ ਦਈਏ ਕਿ ਹੁਣ ਇਹਨਾਂ ਨੇ ਥੱਕ ਹਾਰ ਕੇ ਜਿਹੜਾ ਕਿ ਜਦੋਂ ਇਹਨਾਂ ਨੂੰ ਅ, ਥਾਣਾ ਚੌਂਕੀ ਵੱਲੋਂ ਵੀ, ਜੰਡੂ ਸਿੰਘਾ ਵੱਲੋਂ ਵੀ ਜਦੋਂ ਕੋਈ ਗੱਲ ਨਹੀਂ ਸੁਣੀ ਗਈ ਅਤੇ ਆਦਮਪੁਰ ਥਾਣਾ ਵੱਲੋਂ ਵੀ ਜਿਹੜੀ ਕਿ ਗੱਲ ਨੂੰ ਗੋਲ ਮਟੋਲ ਕੀਤਾ ਗਿਆ, ਔਰ ਉਸ ਤੋਂ ਬਾਅਦ ਜਿਹੜੀ ਕਿ ਹੁਣ ਇਹਨਾਂ ਨੇ ਕੰਪਲੇਂਟ ਜਿਹੜੀ ਕਿ ਐਸਐਸਪੀ, ਮਾਨਯੋਗ ਸ੍ਰੀ ਐਸਐਸਪੀ ਦਿਹਾਤੀ ਜਿਹੜੇ ਕਿ ਜਲੰਧਰ ਦੇ, ਉਹਨਾਂ ਨੂੰ ਦਿੱਤੇ ਗਏ। ਦੱਸ ਦਈਏ ਕਿ ਦਰਖਾਸਤ ਬਰਖਲਾਫ ਜਿਹੜੀ ਤਿਲਕ ਰਾਜਪੁੱਤਰ ਦੀਵਾਨ ਚੰਦ ਦੇ ਖਿਲਾਫ ਜਿਹੜੀ ਕਿ ਇਹਨਾਂ ਨੇ ਦਿੱਤੀ ਸੀ ਆਦਮਪੁਰ ਥਾਣੇ ਦੇ ਵਿੱਚ, ਅ, ਜੰਡੂ ਸਿੰਘਾ ਦੇ ਵਿੱਚ, ਜਿਹੜੇ ਕਿ ਜਿਹਨਾਂ ਨੂੰ ਥਾਣਾ ਜਿਹੜਾ ਕਿ ਆਦਮਪੁਰ ਲੱਗਦਾ ਹੈ। ਆਦਮਪੁਰ ਥਾਣੇ ਦੇ ਜਿਹੜੇ ਐਸਐਚਓ ਨੇ ਉਹਨਾਂ ਨੂੰ ਦੋ ਦਿਨ ਪਹਿਲਾਂ ਫੋਨ ਵੀ ਕੀਤਾ ਗਿਆ, ਇਹਨਾਂ ਨੇ ਬੜੇ ਫੋਨ ਕੀਤੇ ਆ, ਉਹਨਾਂ ਦੀ ਹਿਸਟਰੀ ਵੀ ਇਹਨਾਂ ਦੇ ਕੋਲ ਨੇ, ਔਰ ਜਦੋਂ ਵੀ ਉਹਨਾਂ ਨੂੰ ਫੋਨ ਕਰਦੇ ਨੇ ਤੇ ਐਸਐਚਓ ਸਾਹਿਬ ਪਹਿਲੀ ਗੱਲ ਤੇ ਗੱਲ ਨਹੀਂ ਸੁਣਦੇ ਇਹਨਾਂ ਦੀ, ਇਹਨਾਂ ਵੱਲੋਂ ਕਹਿਣਾ ਹੈ। ਔਰ ਦੂਜੀ ਗੱਲ, ਅੱਜ ਅਸੀਂ ਖੁਦ ਇੱਥੇ ਆਏ ਹਾਂ ਥਾਣੇ ਦੇ ਵਿੱਚ, ਤੇ ਹੁਣ ਮੈਡਮ ਤੁਹਾਨੂੰ ਐਸਐਚਓ ਸਾਹਿਬ ਨੇ ਜਿਹੜੇ ਕੋਈ ਅ, ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਦਿੱਤਾ ਜਾਂ ਕਿ ਅਸੀਂ ਸੁਣਾਂਗੇ, ਕਰਾਂਗੇ, ਕੀ ਕਰਾਂਗੇ?
ਕੁਛ ਨਹੀਂ ਦਿੱਤਾ। ਉਹ ਉੱਪਰੋਂ ਉਹ ਕੁਛ ਨਹੀਂ ਕਹਿੰਦੇ, ਕੋਈ ਆਸ਼ਵਾਸਨ ਨਹੀਂ ਦਿੱਤਾ ਮੈਨੂੰ, ਕੁਛ ਨਹੀਂ ਕਿਹਾ।
ਉਹਨਾਂ ਨੇ ਅ, ਅ,
ਉਹ ਕਹਿੰਦੇ ਅਸੀਂ ਮੈਂ ਇਸ ਜ਼ਿਲ੍ਹੇ ਦਾ ਹੀ ਹੈ ਨਹੀਂ, ਮੈਨੂੰ ਨਹੀਂ ਪਤਾ ਕੁਛ ਵੀ।
ਅੱਛਾ ਜੀ, ਉਹਨਾਂ ਦਾ ਕਹਿਣਾ ਹੈ।
ਉਹਨਾਂ ਦਾ ਕਹਿਣਾ ਬਸ, ਮੈਨੂੰ ਨਹੀਂ ਪਤਾ।
ਸੋ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਕਿ ਅਸੀਂ ਅ, ਇਸ ਸਬੰਧ ਦੇ ਵਿੱਚ ਜਿਹੜਾ ਕਿ ਮਾਮਲੇ ਨੂੰ ਕੱਲ੍ਹ ਜਾਂ ਪਰਸੋਂ ਤੱਕ ਜਦੋਂ ਸਾਡੇ ਕੋਲ ਟਾਈਮ ਹੋਏਗਾ ਦੇਖਾਂਗੇ। ਸੋ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜਿਹੜੀ ਪੁਲਿਸ ਹੈ, ਆਦਮਪੁਰ ਥਾਣਾ ਜਿਹੜੇ ਦਿਹਾਤੀ ਦੇ ਪੁਲਿਸ ਮੁਲਾਜ਼ਮ ਨੇ ਜਾਂ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਹੋ ਸਕਦਾ ਜਿਹੜਾ ਕਿ ਪ੍ਰੈਸ਼ਰ ਬਣਾਇਆ ਹੋਇਆ, ਜਿਸ ਕਰਕੇ ਜਿਹੜੀ ਕਿ ਸੁਣਵਾਈ ਨਹੀਂ ਕੀਤੀ ਜਾ ਰਹੀ। ਸੋ ਕੈਮਰਾਮੈਨ ਬਾਰ ਸਰ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਹੈਡਲਾਈਨ, ਜ਼ਿਲ੍ਹਾ ਜਲੰਧਰ।